ਜਸਵੰਤ ਸਿੰਘ ਕੰਵਲ ਦੇ ਨਾਵਲ ਪਾਲੀ ਦਾ ਅਗਲਾ ਕਾਂਡ ਚਾਰ। ਸਤਨਾਮ ਨੂੰ ਤਹਿਸੀਲ ਦੇ ਇੱਕ ਦਫ਼ਤਰ ਵਿੱਚ ਜਗ੍ਹਾ ਮਿਲ ਗਈ ਸੀ। ਮੈਥੋਂ ਇੱਕ ਪਿਆਰਾ ਤੇ ਪ੍ਰਸੰਨ ਮਿੱਤਰ ਖੁੱਸ ਗਿਆ। ਫਿਰ ਵੀ ਮੈਂ ਤੇ ਉਹ ਮਹੀਨੇ ਵੀਹ ਦਿਨੀਂ ਤਹਿਸੀਲ ਜਾਂ ਪਿੰਡ ਜ਼ਰੂਰ ਇਕੱਠੇ ਹੁੰਦੇ ਸਾਂ। ਇਹਨਾਂ ਮਿਲਣੀਆਂ ਵਿੱਚ ਸ਼ੌਕ ਪ੍ਰਿਆ ਪ੍ਰੇਮੀ ਵਰਗਾ ਹੁੰਦਾ ਸੀ। ਮਿਲਣੀ ਦੀ ਪਹਿਲੀ ਝਾਕੀ ਹੀ ਅੱਖਾਂ ਵਿੱਚ ਨਸ਼ਾ ਭਰ ਦਿੰਦੀ। ਸਾਡੇ ਘਰ ਵਾਲਿਆਂ ਨੂੰ ਮੇਰੇ ਤੇ ਪਾਲ ਦੇ ਮਿਲਣ ਦੀ ਸਾਰੀ ਗੱਲ ਪਤਾ ਨਹੀਂ ਕਿਸ ਦੱਸ ਦਿੱਤੀ। ਕਾਫੀ ਤੋਂ ਬਾਅਦ ਮੈਨੂੰ ਵਿੱਚੇ ਵਿੱਚ ਬੁਰਾ ਜਾਣਿਆ ਗਿਆ, ਪਰ ਮੈਂ ਇਹੋ ਜਿਹੀਆਂ ਗੱਲਾਂ ਦੀ ਬਹੁਤ ਘੱਟ ਪਰਵਾਹ ਕਰਿਆ ਕਰਦਾ ਸਾਂ। ਮੈਂ ਬਿਲਕੁਲ ਸਾਫ਼ ਆਪਣੀ ਭੈਣ ਕੋਲ ਕਹਿ ਦਿੱਤਾ, ਮੈਂ ਆਪਣੇ ਜੀਵਨ ਨੂੰ ਸੁਥਰਾ ਬਣਾਉਣ ਲਈ ਉਸ ਨੂੰ ਮਿਲਿਆ ਹਾਂ ਤੇ ਮਿਲਾਂਗਾ ਵੀ। ਮੈਂ ਕੋਈ ਵੀ ਆਪਣੀ ਕਿਰਿਆ ਲੁਕੋ ਕੇ ਪਾਪ ਦਾ ਭਾਗੀ ਨਹੀਂ ਹੋਣਾ ਚਾਹੁੰਦਾ, ਪਰ ਇਹ ਗੁਨਾਹ ਕੀ ਹੈ? ਮੈਨੂੰ ਅਫਸੋਸ ਹੈ ਕਿ ਤੁਸੀਂ ਘਰ ਦੇ ਵੀ ਮੈਨੂੰ ਇੰਨਾ ਨੀਵਾਂ ਜਾਣਦੇ ਹੋ। ਮੈਂ ਜੀਵਨ ਦੀਆਂ ਕਮਜ਼ੋਰੀਆਂ ਨੂੰ ਦੂਰ ਕਰਨ ਲਈ ਯਤਨ ਕਰਦਾ ਹਾਂ ਤੇ ਤੁਸੀਂ ਮੈਨੂੰ ਉਹਨਾਂ ਵਿੱਚ ਪ੍ਰਵੇਸ਼ ਹੋਇਆ ਜਾਣਦੇ ਹੋ। ਤੁਸੀਂ ਸਾਰੀ ਉਮਰ ਵੀ ਮੈਨੂੰ ਨਹੀਂ ਜਾਣ ਸਕੋਗੇ। ਮੈਂ ਅੱਜ ਹੀ ਫੈਸਲਾ ਮੰਗਦਾ ਹਾਂ ਕਿ ਤੁਸੀਂ ਮੇਰੇ ਜੀਵਨ ਵਿੱਚ ਕੋਈ ਰੋਕ ਪਾਉਣੀ ਹੈ ਤਾਂ ਮੈਂ ਘਰ ਸਦਾ ਲਈ ਤਿਆਗਦਾ ਹਾਂ। ਕਿੱਥੇ ਜਾਵੋਗੇ? ਭੈਣ ਨੇ ਮੁਸਕਰਾਉਂਦਿਆਂ ਕਿਹਾ। ਵਾਹ, ਕੋਈ ਰਾਹ ਨਹੀਂ ਜਾਇਆ, ਜਿੱਧਰ ਨੂੰ ਜਾਵਾਂਗਾ ਧਰਤੀ ਮੁੱਕ ਜਾਵੇਗੀ। ਉਸ ਦਿਨ ਤੇ ਪੂਰਨ ਆਜ਼ਾਦ ਹੋ ਜਾਵਾਂਗਾ। ਸਭ ਨਦੀਆਂ ਪਹਾੜ ਮੇਰੇ ਹੋਣਗੇ। ਮੈਂ ਆਪਣਾ ਜੀਵਨ ਜੰਗਲਾਂ ਵਿੱਚ ਰੁਲਾ ਦੇਵਾਂਗਾ। ਪੰਛੀਆਂ ਤੇ ਮਾਰੂ ਜਾਨਵਰਾਂ ਨਾਲ ਦੋਸਤੀਆਂ ਕੱਢਾਂਗਾ। ਫੁੱਲ ਮੇਰੇ ਗਲ ਵਿੱਚ ਹੱਸਣਗੇ ਤੇ ਫਲ ਮੇਰੀ ਭੁੱਖ ਆਧਾਰ ਹੋਣਗੇ। ਮੈਂ ਫਕੀਰ ਹੋਵਾਂਗਾ ਸਾਰੇ ਬੰਧਨਾਂ ਤੋਂ ਦੂਰ। ਕਿਸੇ ਨੂੰ ਤੁਹਾਡੇ ਤੇ ਕੋਈ ਯਕੀਨ ਹੋਵੇ ਨਾ ਹੋਵੇ, ਪਰ ਮੈਂ ਤੁਹਾਡੇ ਤੇ ਪੂਰਨ ਵਿਸ਼ਵਾਸ ਕਰਦੀ ਹਾਂ। ਘਰ ਦਾ ਕੋਈ ਜੀਅ ਵੀ ਹੀਲ ਹੁਜਤ ਨਹੀਂ ਕਰਦਾ। ਇਹ ਤੇ ਸੁਭਾਵਿਕ ਹੀ ਗੱਲ ਚੱਲੀ ਸੀ ਜਿਸ ਤੇ ਤੁਸੀਂ ਇੰਨਾ ਰੋਸ ਕਰਦੇ ਹੋ। ਘਰ ਦੇ ਤੇ ਤੁਹਾਡੀ ਨਵੀਂ ਖੇਡ ਨੂੰ ਪ੍ਰਸੰਨ ਵੇਖ ਰਹੇ ਹਨ। ਮੇਰੀ ਤਸੱਲੀ ਹੋ ਗਈ। ਮੈਂ ਪੜ੍ਹਨ ਵਿੱਚ ਫਿਰ ਰੁੱਝ ਗਿਆ। ਮੇਰੀ ਲਗਨ ਇੱਕ ਭੁਲੇਖੇ ਨੂੰ ਸੱਚ ਕਰਨ ਵਿੱਚ ਉਤਾਵਲੀ ਸੀ। ਇਹ ਅੱਖਰ ਸੱਚਾਈ ਦੇ ਨਾਅਰੇ ਤਾਂ ਬਹੁਤ ਮਾਰਦੇ ਹਨ, ਪਰ ਆਪ ਹੀ ਸੱਤ ਨਿਰਤ ਵਿੱਚ ਕਿਉਂ ਨਹੀਂ ਹਿਲਦੇ? ਹਕੀਕਤ ਵਿੱਚ ਇਹ ਸਾਰੇ ਸਿਆਹੀ ਦੇ ਸੋਹਣੇ ਧੱਬੇ ਹਨ, ਪਰ ਮਨੁੱਖ ਨੂੰ ਸਾਰੀ ਉਮਰ ਖਪਾਉਣ ਲਈ ਕਿੰਨੇ ਚਤਰ ਹਨ। ਜਦੋਂ ਮੇਰਾ ਦਿਮਾਗ ਥੱਕ ਕੇ ਬੌਂਦਲ ਜਾਂਦਾ, ਉਦੋਂ ਹੀ ਇਹ ਕਿਤਾਬ ਅੱਖਰ ਹਰਕਤ ਆਰੰਭਦੇ। ਉਸ ਵੇਲੇ ਸਮਝਦੇ ਕਿ ਜੇ ਇਹ ਮੂਰਖ ਨਹੀਂ ਤਾਂ ਪਾਗਲ ਹੋਣ ਹੀ ਵਾਲਾ ਹੈ। ਵਿੱਦਿਆ ਦੀ ਇੰਤਹਾ ਦੂਰੀ ਤੇ ਜਾ ਕੇ ਹਰ ਲੁਕਮਾਨ ਨੇ ਸਿਰ ਫੇਰਿਆ। ਵਿੱਦਿਆ ਆਪਣੇ ਆਪ ਵਿੱਚ ਅਧੂਰੀ ਹੈ। ਜ਼ਿੰਦਗੀ ਨੂੰ ਵਿੱਦਿਆ ਵਰਗੀ ਇੱਕ ਹੋਰ ਚੀਜ਼ ਦੀ ਲੋੜ ਜਿਸ ਨਾਲ ਤਸੱਲੀ ਆ ਸਕੇ। ਹੋ ਸਕਦਾ ਵਿੱਦਿਆ ਕਾਗਜ਼ੀ ਫੁੱਲ ਹੋਵੇ ਜਿਸ ਨਾਲ ਜ਼ਿੰਦਗੀ ਸੋਹਣੀ ਹੋ ਜਾਵੇ, ਪਰ ਸੁਗੰਧੀ ਦੀ ਵੀ ਭੁੱਖ ਰਹੇਗੀ। ਮੈਂ ਨਹੀਂ ਕਹਿ ਸਕਦਾ ਕਿ ਵਿੱਦਿਆ ਹੀ ਕੇਵਲ ਉਹ ਚੀਜ਼ ਹੈ ਜਿਸ ਨਾਲ ਜ਼ਿੰਦਗੀ ਪੂਰਨਤਾ ਨੂੰ ਪਹੁੰਚਦੀ ਹੈ। ਜੇ ਰਾਹ ਵਿੱਚ ਕੋਈ ਪੜਾਅ ਨਾ ਆਵੇ, ਰਾਹੀ ਜ਼ਰੂਰ ਥੱਕ ਕੇ ਡਿੱਗ ਪਵੇਗਾ। ਉਹ ਜਵਾਨੀ ਆਪਣੇ ਜਜ਼ਬਿਆਂ ਦੇ ਭਾਰ ਨਾਲ ਹੀ ਕੁਚਲੀ ਜਾਵੇਗੀ ਜਿਸ ਨੂੰ ਮਨਪਸੰਦ ਸਾਥੀ ਨਾ ਮਿਲਿਆ। ਗੁਰਦੇਵ ਕਲਪਨਾ ਕੁਝ ਹੋਰ ਕਹਿ ਰਹੀ ਸੀ। ਜਵਾਨੀ ਵਿੱਚ ਹੁਸਨ ਦਾ ਨਿਖਾਰ ਤੇ ਮੁਹੱਬਤ ਦਾ ਜ਼ਿੰਦਗੀ ਨਾਲ ਸੰਬੰਧ ਕੁਦਰਤੀ ਹੈ, ਪਰ ਮੇਰੀ ਜ਼ਿੰਦਗੀ ਤੇ ਵਾਕ ਪੂਰਨ ਲਾਗੂ ਨਹੀਂ ਹੁੰਦਾ। ਕੀ ਫਿਰ ਗੁਰੂਦੇਵ ਝੂਠ ਕਹਿੰਦੇ ਹਨ? ਮੇਰਾ ਤਨ ਮਨ ਉਸੇ ਵੇਲੇ ਗੁਰੂਦੇਵ ਸ਼ਰਧਾ ਵਿੱਚ ਝੁਕ ਗਿਆ।
ਮੈਂ ਆਪਣੇ ਆਪ ਨੂੰ ਉਸ ਵੇਲੇ ਖਿਮਾਹੀਣ ਘੂਰ ਰਿਹਾ ਸਾਂ। ਦੁਨੀਆ ਕਿੰਨੀ ਖੁਸ਼ ਹੈ ਜਿਹੜੀ ਕਿਸੇ ਨੂੰ ਯਾਦ ਕਰਦੀ ਹੈ। ਮੈਂ ਨਾ ਕਿਸੇ ਨੂੰ ਯਾਦ ਕਰਕੇ ਹੱਸਦਾ ਸਾਂ ਤੇ ਨਾ ਰੋਂਦਾ ਸਾਂ। ਇਹਨਾਂ ਸੋਚਾਂ ਵਿੱਚ ਹੀ ਮੈਨੂੰ ਊਂਘ ਆ ਗਈ। ਮੈਂ ਇੱਕ ਖੁੱਲ੍ਹੀ ਕਾਪੀ ਤੇ ਹੀ ਸਿਰ ਰੱਖ ਕੇ ਪੈ ਗਿਆ। ਮੇਰਾ ਸਿਰ ਖਰਾਸ ਦੀ ਚੱਕਰੀ ਵਾਂਗ ਘੁੰਮ ਰਿਹਾ ਸੀ। ਨੀਂਦ ਜਿਹੀ ਵਿੱਚ ਇੱਕ ਸੁਪਨਾ ਆਇਆ। ਸੁਪਨਾ ਵਿਸਮਾਦ ਆਨੰਦ ਦੀ ਪਾਰਲੀ ਛੋਹ ਹੁੰਦਾ ਹੈ, ਜਿਸ ਨੂੰ ਪ੍ਰੇਮੀ ਤੇ ਭਗਵਾਨ ਭਗਤ ਪਾਉਂਦੇ ਹਨ। ਵਾਸਤਵ ਵਿੱਚ ਜਿਹੜੀ ਕਲਪਨਾ ਤਸੱਲੀ ਨਾ ਦੇਵੇ, ਮਨ ਉਸ ਦੀਆਂ ਪ੍ਰਤੀਬਿੰਬਕ ਲੀਹਾਂ ਰਾਹੀਂ ਸੁਪਨਾ ਬੁਣਦਾ ਹੈ। ਕੱਚੀ ਨੀਂਦ ਵਿੱਚ ਕਿਸੇ ਪਵਿੱਤਰ ਰੂਹ ਨੂੰ ਸੁਪਨੇ ਵਿੱਚ ਮਿਲਦਾ। ਸੁਪਨਾ ਉਸ ਦੀ ਆਸ਼ਾ ਦੇ ਸੱਚੇ ਤੇ ਠੀਕ ਫਿੱਟ ਆ ਜਾਂਦਾ ਹੈ, ਜਾਂ ਆਸ਼ਾ ਆਪਣਾ ਨਾਕਾਮ ਯਤਨ ਸੁਪਨ ਭੁਲੇਖੇ ਵਿੱਚ ਜ਼ਾਹਰ ਕਰਦੀ ਹੈ। ਮੁਸਕਰਾ ਕਿ ਮੇਰੀਆਂ ਅੱਖਾਂ ਤੇਰੀ ਪਿਆਰ ਉਡੀਕ ਵਿੱਚ ਖੁੱਲ੍ਹੀਆਂ ਹਨ। ਬੋਲ ਕਿ ਮੇਰੇ ਭੁੱਖੇ ਕੰਨਾਂ ਵਿੱਚ ਸੰਗੀਤ ਰਸ ਪ੍ਰਵੇਸ਼ ਕਰੇ। ਬਾਹਾਂ ਖੋਲ੍ਹ ਕਿ ਇੱਕ ਸ਼ਰਾਬੀ ਤੇਰੀ ਗਲਵੱਕੜੀ ਵਿੱਚ ਬੇਹੋਸ਼ ਸੌਣਾ ਚਾਹੁੰਦਾ ਹੈ। ਅਫਸੋਸ, ਜਾਗ ਕਿੰਨੀ ਬੇਦਰਦੀ ਨਾਲ ਸੁਪਨੇ ਦੀ ਹਕੀਕਤ ਨੂੰ ਕਤਲ ਕਰਦੀ ਹੈ। ਮੇਰੀ ਜਾਗ ਖੁੱਲ੍ਹੀ। ਮੇਰੀਆਂ ਲਾਲ ਗੁਸੈਲੀਆਂ ਅੱਖਾਂ ਸਾਹਮਣੇ ਦੀਵਾਰ ਨਾਲ ਲੱਗੀ ਇੱਕ ਸੁੰਦਰੀ ਦੀ ਤਸਵੀਰ ਤੇ ਕ੍ਰੋਧੀ ਬਣੀਆਂ ਹੋਈਆਂ ਸਨ। ਮੈਂ ਮਨ ਵਿੱਚ ਕਹਿ ਰਿਹਾ ਸਾਂ, ਜਦ ਇੱਕ ਪ੍ਰੇਮੀ ਦਾ ਸੁਪਨਾ ਧੋਖਾ ਹੋ ਸਕਦਾ ਹੈ, ਜ਼ਿੰਦਗੀ ਦੀ ਅਨੁਭਵ ਸੱਚਾਈ ਵੀ ਬੇਅਰਥ ਹੋਣੀ ਚਾਹੀਦੀ ਹੈ। ਭਾਵੇਂ ਮੈਂ ਜੀ ਕੇ ਨਹੀਂ ਡਿੱਗਾ, ਪਰ ਕੀ ਕਿਹਾ ਜਾ ਸਕਦਾ, ਇੱਕ ਲਾਰਾ ਹੀ ਆਦਮੀ ਨੂੰ ਖਿੱਚ-ਖਿੱਚ ਬੁੱਢਿਆਂ ਕਰ ਦਿੰਦਾ ਹੋਵੇ। ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਮੇਰਾ ਗੁੱਸਾ ਅਜੇ ਉਤਰਿਆ ਨਹੀਂ ਸੀ। ਤਸਵੀਰ ਸੁੰਦਰੀ ਦੇ ਖੁੱਲ੍ਹੇ ਵਾਲਾਂ ਵਿੱਚ ਮੈਂ ਬੇਤਹਾਸ਼ਾ ਹੱਥ ਮਾਰਿਆ। ਠੋਸ ਕੰਧ ਨਾਲ ਮੇਰੀਆਂ ਉਂਗਲਾਂ ਟੱਕਰ ਖਾ ਕੇ ਪਿੱਛੇ ਹਟ ਗਈਆਂ, ਜਿਵੇਂ ਮੇਰਾ ਗੁੱਸੀਲਾ ਜੋਸ਼ ਹਾਰ ਗਿਆ। ਤਸਵੀਰ ਵਿੱਚ ਚਿੱਬ ਪੈ ਗਿਆ। ਕੁਦਰਤੀ ਮੇਰੀ ਬੇਵਕੂਫੀ ਤੇ ਮੁਸਕਰਾ ਰਹੀ ਸੀ, ਪਰ ਮੈਂ ਆਪਣੀਆਂ ਬੇਵਕੂਫੀਆਂ ਵਿੱਚ ਚੂਰ ਸਾਂ। ਜਿਉਂ ਹੀ ਅੱਗੇ ਪਈ ਕਾਪੀ ਭੁਆ ਕੇ ਵਗਾਈ, ਉਹ ਖਰੜ ਕਰਦੀ ਖੂੰਜੇ ਵਿੱਚ ਮੁੱਧੀ ਜਾ ਪਈ। ਖੱਬੇ ਪਾਸੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਸੀ। ਮੇਰੀ ਬੌਂਦਲੀ ਨਜ਼ਰ ਉਸ ਪਵਿੱਤਰ ਹਸਤੀ ਵੱਲ ਕੁਦਰਤੀ ਗਈ। ਮੈਂ ਇੱਕਦਮ ਸ਼ਾਂਤ ਹੋ ਗਿਆ। ਸ਼ਰਧਾ ਤੇ ਸ਼ਰਮ ਨਾਲ ਮੇਰਾ ਸਿਰ ਬੇਅਖਤਿਆਰ ਨੀਵਾਂ ਹੋ ਗਿਆ। ਮੇਰੇ ਗੁਰਦੇਵ ਦੀ ਰੂਹ ਮੇਰੇ ਵਿੱਚ ਪ੍ਰਵੇਸ਼ ਹੋ ਕੇ ਬੋਲੀ, ਆਤਮ ਸ਼ਾਂਤੀ ਸਾਰੀਆਂ ਬਲਦੀਆਂ ਸੜਦੀਆਂ ਕਾਮਨਾਵਾਂ ਨੂੰ ਚੁੱਕ ਲੈਂਦੀ ਹੈ। ਨਾਗਾਂ ਦੀ ਵਿਸ਼ ਚੰਦਨ ਦਾ ਕੁਝ ਨਹੀਂ ਵਿਗਾੜਦੀ। ਆਤਮ ਸ਼ਾਂਤੀ ਬਿਨਾਂ ਕੀਤੀ ਹਰ ਲਲਾਸ ਦੋਜ਼ਖੀ ਭਟਕਣਾ ਹੈ। ਮਹਾਤਮਾ ਸੱਚ ਆਖ ਰਹੇ ਸਨ, ਪਰ ਜਦ ਮੈਨੂੰ ਆਪਣੇ ਆਪ ਤੇ ਬਸ ਨਹੀਂ ਸੀ ਰਹਿੰਦਾ, ਉਸ ਵੇਲੇ ਮੈਂ ਉਹਨਾਂ ਦੀਆਂ ਤਾਲੀਮਾਂ ਤੋਂ ਦੂਰ ਹੁੰਦਾ ਸਾਂ। ਹਨੇਰਾ ਮੈਨੂੰ ਰੁਲਾ ਦਿੰਦਾ ਸੀ। ਕਿਸੇ ਦੇ ਪੌੜੀਆਂ ਚੜ੍ਹਨ ਦੀ ਆਵਾਜ਼ ਆਈ। ਇੱਕ ਜ਼ਨਾਨੇ ਸਕੂਲ ਦੀ ਵਿਦਿਆਰਥਣ ਸੀ। ਇਹੀ ਕੋਈ ਗਿਆਰਾਂ ਬਰਸਾਂ ਦੀ ਹੋਵੇਗੀ। ਉਸ ਚੜ੍ਹਦਿਆਂ ਕਿਹਾ, ਤੁਹਾਨੂੰ ਸਾਡੇ ਸਕੂਲ ਸੱਦਿਆ। ਕਿਉਂ? ਇਹ ਮੈਨੂੰ ਪਤਾ ਨਹੀਂ। ਕਿਸ ਸੱਦਿਆ? ਭੈਣ ਜੀਆਂ ਨੇ। ਚੰਗਾ ਚੱਲ, ਮੈਂ ਆਉਂਦਾ ਹਾਂ। ਉਹ ਕਹਿੰਦੀਆਂ ਸਨ ਹੁਣੇ ਆਉਣਾ। ਮੈਂ ਹੁਣੇ ਹੀ ਆਉਂਦਾ ਹਾਂ। ਕੁੜੀ ਚਲੀ ਗਈ। ਮੈਂ ਬਿਮਾਰਾਂ ਵਾਂਗ ਉੱਠ ਕੇ ਪਜਾਮਾ ਪਾਇਆ ਤੇ ਲਸੂੜੀ ਪੱਗ ਮੋਢੇ ਤੇ ਰੱਖ ਕੇ ਹੀ ਥੱਲੇ ਉਤਰ ਆਇਆ। ਇਹੋ ਕੋਈ ਦਸ ਗਿਆਰਾਂ ਵਜੇ ਦਾ ਵੇਲਾ ਹੋਵੇਗਾ। ਅੱਗੇ ਮੈਨੂੰ ਕਦੇ ਜ਼ਨਾਨਾ ਸਕੂਲ ਨਹੀਂ ਸੀ ਸੱਦ ਹੋਈ।
ਮੈਂ ਐਵੇਂ ਵਾਧੂ ਸਿਰ ਖਪਾਉਣਾ ਚੰਗਾ ਨਾ ਜਾਣਿਆ। ਜਨਾਨੇ ਸਕੂਲ ਅੱਗੇ ਜਾ ਕੇ ਮੈਂ ਘੰਟੀ ਖੜਕਾਈ। ਇੱਕ ਅੱਧੀ ਉਮਰ ਦੀ ਇਸਤਰੀ ਵੇਖ ਕੇ ਪਿੱਛੇ ਮੁੜ ਆਈ। ਕੰਧ ਦੇ ਮੋੜ ਤੋਂ ਬਿਲਕੁਲ ਨੇੜੇ ਹੀ ਦੋ ਕੁਰਸੀਆਂ ਆ ਗਈਆਂ। ਝੱਟ ਕੁ ਪਿੱਛੋਂ ਮੁਸਕਾਂਦੀ ਪਾਲ ਰੁਮਾਲ ਨਾਲ ਆਪਣਾ ਅੱਧਾ ਮੂੰਹ ਢੱਕੀ ਆ ਗਈ। ਉਸ ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆਖੀ। ਮੈਂ ਵੀ ਨਾਲ ਹੀ ਬੁਲਾਉਂਦਿਆਂ ਸਿਰ ਝੁਕਾਇਆ ਤੇ ਆਖਿਆ, ਮੈਨੂੰ ਅਫਸੋਸ ਹੈ ਕਿ ਹੱਥ ਜੋੜਦਿਆਂ ਤੁਹਾਡਾ ਮੂੰਹ ਨੰਗਾ ਹੋ ਗਿਆ। ਪਾਲ ਨੇ ਫਿਰ ਉਸੇ ਤਰ੍ਹਾਂ ਰੁਮਾਲ ਨਾਲ ਆਪਣੀ ਇੱਕ ਗੱਲ੍ਹ ਲੁਕੋ ਲਈ। ਉਹਦੀਆਂ ਵੱਖੀਆਂ ਹਿੱਲੀਆਂ, ਮਾਨੋ ਹਾਸਾ ਬੁੱਲ੍ਹਾਂ ਨੂੰ ਘੁੱਟਦਿਆਂ ਵੀ ਨਿਕਲ ਗਿਆ। ਉਸ ਦਾ ਅੰਗ ਅੰਗ ਹੱਸ ਰਿਹਾ ਸੀ। ਹੋਰ, ਉਸਨੇ ਮੁਸਕਰਾਉਂਦਿਆਂ ਕਿਹਾ, ਅੱਜ ਦੇਵੀ ਨੇ ਸੇਵਕ ਦੀ ਪ੍ਰਾਰਥਨਾ ਕਰਨ ਤੋਂ ਬਿਨਾਂ ਹੀ ਕਿਵੇਂ ਆ ਦਰਸ਼ਨ ਦਿੱਤੇ? ਹਾਂ, ਹੋਰ। ਉਸ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਚਮਕ ਰਹੇ ਸਨ, ਜਿਹੜੇ ਕਦੇ ਦਾਹ ਨਹੀਂ ਕਰਦੇ, ਪਰ ਜਗਦੇ ਬੁਝਦੇ ਜੁਗਨੂਆਂ ਵਾਂਗ ਬੇਕਰਾਰੀਆਂ ਦੇ ਭਾਂਬੜ ਦਿੰਦੇ ਹਨ। ਬਸ ਹੋਰ ਕੀ, ਤੁਸੀਂ ਅੱਗੇ ਨਾਲੋਂ ਬਹੁਤ ਸਿਆਣੇ ਹੋ ਗਏ ਹੋ। ਮਖੌਲ? ਮੈਂ ਤੁਹਾਨੂੰ ਕੋਈ ਮਖੌਲ ਨਹੀਂ ਕੀਤਾ। ਮੈਨੂੰ ਤੁਹਾਡੀ ਵਿੱਦਿਆ ਦਾ ਕਾਫੀ ਸਤਿਕਾਰ ਹੈ ਗਿਆਨੀ ਜੀ। ਉਸ ਦੇ ਬੁੱਲ੍ਹਾਂ ਤੇ ਮੁਸਕਾਨ ਹੁਸ਼ਿਆਰਾਂ ਵਾਂਗ ਨਿਰਤ ਕਰ ਰਹੀ ਸੀ। ਸੱਚਾਈ ਦਾ ਸਵਾਦ ਕਿੰਨਾ ਤਲਖ ਹੈ ਕਿ ਜੀਭ ਬਰੀਕ ਮਿਰਚਾਂ ਦੀ ਕੁੜੱਤਣ ਤਾਂ ਸਹਾਰ ਸਕਦੀ ਹੈ, ਪਰ ਸੱਚਾਈ ਉਸ ਤੋਂ ਬੁਰੇ ਹਾਲਾਂ ਵਿੱਚ ਵੀ ਸਹਾਰੀ ਨਹੀਂ ਜਾ ਸਕਦੀ। ਤੁਸੀਂ ਖਾਮਖਾਹ ਆਪਣੀ ਜ਼ਮੀਰ ਤੇ ਇੱਕ ਦਾਗ ਲਾਉਣ ਦੀ ਕੋਸ਼ਿਸ਼ ਨਾ ਕਰੋ। ਮੇਰੀ ਵਿੱਦਿਆ ਦਾ ਜਿਹੜਾ ਤੁਹਾਨੂੰ ਸਤਿਕਾਰ ਹੈ, ਉਸ ਨੂੰ ਮੈਂ ਚੰਗੀ ਤਰ੍ਹਾਂ ਸਮਝਦਾ ਹਾਂ। ਚੇਲਾ ਗੁਰੂ ਕੋਲੋਂ ਪੜ੍ਹ ਕੇ ਉਸ ਨਾਲ ਹੀ ਭਿੜ ਪੈਂਦਾ ਹੈ। ਨਾਲੇ ਉਸ ਨੂੰ ਇਸ ਗੱਲ ਦਾ ਗਿਆਨ ਵੀ ਹੁੰਦਾ ਕਿ ਮੈਂ ਆਪਣੇ ਗੁਰੂ ਦੇਵ ਨੂੰ ਕਿਸੇ ਤਰ੍ਹਾਂ ਹਰਾ ਨਹੀਂ ਸਕਦਾ। ਤੁਸੀਂ ਤਕੜੇ ਤਾਂ ਹੋ? ਬਿਲਕੁਲ ਨਹੀਂ। ਤੁਸੀਂ ਚੰਗੀ ਤਰ੍ਹਾਂ ਮੇਰੇ ਸੜ ਰਹੇ ਅਰਮਾਨ ਵੇਖ ਸਕਦੇ ਹੋ। ਮੈਂ ਪਾਗਲ ਲਹਿਰਾਂ ਦੀ ਦਬੋਚ ਵਿੱਚ ਗੋਤਿਆਂ ਲਈ ਮਜਬੂਰ ਹਾਂ। ਮੇਰੇ ਅੰਗਾਂ ਵਿੱਚ ਕੁਝ ਬਲ ਰਿਹਾ ਹੈ। ਮੈਂ ਇੱਕ ਤੜਪ ਵਿੱਚ ਅਧੀਰ ਤੇ ਅਸ਼ਾਂਤ ਹਾਂ। ਚਲੋ ਘਰ ਨੂੰ ਚੱਲੀਏ, ਇਹ ਥਾਂ ਸਾਡੀਆਂ ਆਸਾਂ ਦੀ ਫੁਲਵਾੜੀ ਨਹੀਂ ਹੋ ਸਕਦੀ। ਕੀ ਜ਼ਰੂਰ ਚੱਲੀਏ? ਮੇਰਾ ਖਿਆਲ ਹੈ ਜੇ ਤੁਹਾਡੇ ਲਈ ਕੋਈ ਨਿਕੰਮੀ ਰੋਕ ਨਾ ਹੋਵੇ। ਰੋਕ ਤਾਂ ਕੋਈ ਨਹੀਂ, ਫਿਰ ਤਾਰੋ ਕੋਲ ਵੀ ਜਾਣਾ ਪਵੇਗਾ। ਉਹ ਅਜੇ ਤਲਵੰਡੀ ਹੈ, ਜੇ ਉਸ ਦਾ ਡਰ ਤੁਹਾਨੂੰ ਖਾ ਰਿਹਾ। ਡਰ ਮੇਰੇ ਸਾਰੇ ਲਹਿ ਚੁੱਕੇ ਹਨ। ਮੈਨੂੰ ਜ਼ਮਾਨੇ ਦੇ ਲੋਕਾਂ ਤੋਂ ਡਰਨ ਦੀ ਲੋੜ ਨਹੀਂ। ਸ਼ਾਇਦ ਜ਼ਮਾਨਾ ਤੇ ਲੋਕ ਮੈਥੋਂ ਡਰਨਗੇ। ਜ਼ਿੰਦਗੀ ਦੀ ਜਿਹੜੀ ਲਹਿਰ ਉਤਸ਼ਾਹ ਤੇ ਪਿਆਰ ਨਾਲ ਚਮਕ ਉੱਠੀ ਸੀ, ਉਹ ਇੱਕ ਬੇਵਫਾ ਕਿਨਾਰੇ ਨਾਲ ਟਕਰਾ ਕੇ ਮੁੜ ਪਾਣੀ ਹੋ ਚੁੱਕੀ ਹੈ। ਹੁਣ ਕਿਸ ਗੱਲ ਦਾ ਤੌਖਲਾ? ਇਉਂ ਜਾਪਦਾ ਜਿਵੇਂ ਮੇਰੀਆਂ ਸੱਧਰਾਂ ਕਿਸੇ ਨੂੰ ਛੋਹ ਕੇ ਵੀ ਕੁਆਰੀਆਂ ਦੀਆਂ ਕੁਆਰੀਆਂ ਹੀ ਰਹਿ ਗਈਆਂ ਹਨ। ਮੈਂ ਵੇਖ ਰਿਹਾ ਸਾਂ ਉਸ ਦੀਆਂ ਅੱਖਾਂ ਵਿੱਚ ਜੋਸ਼ ਤੇ ਘਿਰਨਾ ਦਾ ਸਾਂਝਾ ਘੋਲ ਸੀ। ਉਹ ਕੁਰਸੀ ਤੋਂ ਚੱਲਣ ਲਈ ਉੱਠ ਖਲੋਤੀ। ਮੈਂ ਸਿਰ ਹਿਲਾਉਂਦਿਆਂ ਕਿਹਾ, ਪਾਣੀ ਚੋਂ ਲਹਿਰਾਂ ਉੱਠਦੀਆਂ ਚਿਰ ਨਹੀਂ ਲਾਉਂਦੀਆਂ। ਬਸ ਚੰਦ ਨੂੰ ਪੂਰਨਮਾ ਵਿੱਚ ਥੋੜ੍ਹਾ ਨੀਵਾਂ ਹੋਣਾ ਚਾਹੀਦਾ ਹੈ, ਜਾਂ ਕੁਦਰਤ ਦੇ ਇੱਕ ਨਿੱਕੇ ਤੂਫਾਨ ਦੀ ਲੋੜ ਇਸ ਅਧੂਰੇ ਕੰਮ ਨੂੰ ਪੂਰਾ ਕਰ ਦਿੰਦੀ ਹੈ। ਪਰ ਉਹ ਪਾਣੀ ਬਲਵੀਰ ਇੱਕ ਨਿੱਕੀ ਜਿਹੀ ਛੱਪੜੀ ਹੋ ਕੇ ਸੁੱਕ ਰਿਹਾ। ਉਸ ਵਿੱਚ ਲਹਿਰਾਂ ਦੀ ਸੰਭਾਵਨਾ ਅਸਲੋਂ ਗਲਤ ਤੇ ਨਿਰੋ ਕੂੜ ਹੈ। ਮੈਂ ਅੰਦਰ ਭੈਣ ਹੋਰਾਂ ਨੂੰ ਕਹਿ ਆਵਾਂ, ਤੁਸਾਂ ਇੱਕ ਮਿੰਟ ਖਲੋਣਾ। ਪਾਲੀ ਬੜੀ ਛੇਤੀ ਨਾਲ ਜਾ ਕੇ ਮੁੜ ਆਈ, ਜਿਵੇਂ ਗਈ ਹੀ ਨਹੀਂ। ਐਤਕੀਂ ਵਾਰ ਉਸ ਦੇ ਹੱਥ ਵਿੱਚ ਡੇਢ ਫੁੱਟ ਕਾਲਾ ਡੰਡਾ ਫੜਿਆ ਹੋਇਆ ਸੀ, ਜਿਹੜਾ ਉਸ ਸ਼ਾਇਦ ਦਿਲ ਦੇ ਸ਼ੌਕ ਲਈ ਰੱਖਿਆ ਹੋਇਆ ਸੀ। ਇਹ ਡੰਡਾ ਨਾ ਫੜਿਆ ਕਰੋ, ਤੁਹਾਨੂੰ ਬਿਲਕੁਲ ਨਹੀਂ ਸ਼ੋਭਦਾ। ਹਰ ਚੀਜ਼ ਸ਼ੋਭਦੀ ਜਾਂ ਕੋਈ ਸ਼ੋਭਦੀ ਦੂਜੀ ਅੱਖ ਤੋਂ ਪੁੱਛਣੀ ਚਾਹੀਦੀ ਹੈ, ਕਿਉਂਕਿ ਪ੍ਰਸ਼ੰਸਾ ਹੁੰਦੀ ਹੀ ਬੇਗਾਨਿਆਂ ਤੇ ਭਾਰੂ ਹੈ।
ਹਾਂ, ਇਹ ਹਰੀ ਸਾੜੀ ਤੁਹਾਡੇ ਜਿਸਮ ਨੂੰ ਚਾਰ ਚੰਨ ਲਾ ਰਹੀ ਹੈ। ਤੁਹਾਡਾ ਮੂੰਹ ਇਸ ਵਿੱਚ ਦੀ ਇਉਂ ਦਿਸਦਾ ਜਿਵੇਂ ਕੇਲੇ ਦੇ ਪੱਤੇ ਤੇ ਅੱਧ ਖਿੜਿਆ ਗੁਲਾਬ। ਇੱਕ ਕੰਨ ਕੋਲ ਵਾਲਾਂ ਦਾ ਉਲਝਿਆ ਗੁੱਛਾ, ਬਿਲਕੁਲ ਕੋਮਲ ਪੱਤੀਆਂ ਤੇ ਖਾਮੋਸ਼ ਬਹਿ ਰਿਹਾ ਭੌਰਾ। ਇਸ ਨੂੰ ਬਸ ਹੁਣ ਕਵੀ ਰਾਜ ਜੀ ਇੰਨਾ ਅਸਮਾਨ ਨਾ ਚੜਾਓ ਕਿ ਮੈਥੋਂ ਫਿਰ ਉਤਰਿਆ ਹੀ ਨਾ ਜਾਵੇ। ਵਾਹ, ਉਤਰ ਕੇ ਕੀ ਲੈਣਾ? ਉੱਥੇ ਹੀ ਰਹੀਂ ਜ਼ੋਰਾ ਕੋਲ। ਹੁਸਨ ਦੀ ਦੇਵੀ। ਅਸੀਂ ਸਕੂਲੋਂ ਚੱਲ ਚੁੱਕੇ ਸਾਂ। ਉਸ ਦਾ ਕਾਲਾ ਡੰਡਾ ਮੇਰੇ ਕੋਲ ਸੀ। ਉਹ ਆਪਣੀ ਉੱਡ ਰਹੀ ਸਾੜੀ ਨੂੰ ਫੜ ਫੜ ਰੱਖਦੀ ਸੀ। ਰਾਹ ਵਿੱਚ ਖੱਬੇ ਪਾਸੇ ਮੇਰੇ ਯਾਰਾਂ ਦੀ ਝੁੰਡੀ ਸੀ। ਉਹਨਾਂ ਦੀ ਆਪੋ ਵਿੱਚ ਦੀ ਸੈਨਤਾਂ ਮਿਲੀਆਂ ਤੇ ਮੁੜ ਦੂਜੇ ਪਲ ਉਹਨਾਂ ਦੇ ਜਜ਼ਬੇ ਤੜਫੇ ਤੇ ਚਿਹਰੇ ਤੇ ਖਿੜ ਪਏ। ਭੁੱਖੀਆਂ ਆਸਾਂ ਵਾਂਗ ਉਹਨਾਂ ਦੀਆਂ ਸੈਨਤ ਸੱਧਰਾਂ ਮੇਰੇ ਵੱਲ ਆਈਆਂ, ਪਰ ਮੈਂ ਇੱਕ ਮਗਰੂਰ ਸ਼ਹਿਨਸ਼ਾਹ ਵਾਂਗ ਠੁਕਰਾ ਦਿੱਤੀਆਂ। ਮੇਰੀ ਪੱਤੀ ਆ ਗਈ ਸੀ। ਅਗਵਾੜ ਦੇ ਮੋੜ ਤੇ ਕਈ ਸਿਆਣੇ ਆਦਮੀ ਪੁਰਾਣੀ ਉਮਰ ਦੇ ਮਾਣ ਵਿੱਚ ਆਕੜੇ ਖਲੋਤੇ ਸਨ, ਪਰ ਜਿਉਂ ਹੀ ਅਸੀਂ ਕੋਲ ਦੀ ਲੰਘੇ ਸਾਰੇ ਇੱਕਦਮ ਖਾਮੋਸ਼ ਹੋ ਗਏ, ਜਿਵੇਂ ਅਸੀਂ ਲੰਘਦੇ ਹੋਏ ਉਹਨਾਂ ਦੀਆਂ ਜੀਭਾਂ ਵੀ ਕੱਟ ਲਿਆਏ ਸਾਂ। ਮੈਂ ਸਭ ਕੁਝ ਸਮਝਦਾ ਸਾਂ। ਉਹਨਾਂ ਦੇ ਚਿਹਰਿਆਂ ਤੇ ਇੱਕ ਘੂਰੀ ਸੀ, ਮੇਰੀ ਸ਼ਰਾਫਤ ਦੇ ਉਲਟ ਕੌੜੀ ਨਫ਼ਰਤ। ਅਸੀਂ ਲੰਘਦੇ ਹੋਏ ਉਹਨਾਂ ਦੇ ਦਿਲਾਂ ਵਿੱਚ ਹੈਰਾਨੀ ਦੇ ਠੁੱਡੇ ਮਾਰ ਆਏ। ਪਿੰਡ ਵਿੱਚ ਇੱਕ ਜਵਾਨ ਇਸਤਰੀ ਮਰਦ ਦਾ ਇਸ ਤਰ੍ਹਾਂ ਲੰਘਣਾ ਇੱਕ ਭਾਂਬੜ ਸਮਾਨ ਸੀ। ਖੈਰ, ਮੈਂ ਉਹ ਗੱਲਾਂ ਨਾ ਸੁਣ ਸਕਿਆ ਜਿਹੜੀਆਂ ਉਹਨਾਂ ਸਾਡੇ ਪਿੱਛੋਂ ਕੀਤੀਆਂ, ਪਰ ਮੇਰਾ ਯਕੀਨ ਹੈ ਕਿ ਉਹ ਚੰਗੀਆਂ ਨਹੀਂ ਸਨ। ਬੁੱਢੀ ਚੁਰੜਿਆਈ ਉਮਰ ਤੋਂ ਸੁਤੰਤਰ ਪਿਆਰ ਦੀ ਆਸ ਯਮਰਾਜ ਤੋਂ ਜੀਵਨ ਦਾਨ ਦਾ ਸੁਪਨਾ ਸੀ। ਅਸੀਂ ਸ਼ੁਕਰ ਕਰਕੇ ਘਰ ਵੜੇ। ਅੱਗੇ ਮੇਰੀ ਮਾਂ ਤੇ ਭੈਣ ਜੀ ਇੱਕ ਮੰਜੇ ਤੇ ਗਲੋਟਿਆਂ ਦੀ ਖਬਰ ਲੈ ਰਹੀਆਂ ਸਨ। ਪਾਲ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਮਾਂ ਜੀ ਨੇ ਬੜਾ ਆਦਰ ਦਿੱਤਾ, ਪਰ ਮੈਨੂੰ ਮਾਂ ਜੀ ਤੋਂ ਇੰਨੀ ਆਸ ਨਹੀਂ ਸੀ। ਬੇਬੇ ਜੀ ਹੁਰੀਂ ਮੇਰੀ ਸਮਝ ਤੋਂ ਬਹੁਤ ਗੰਭੀਰ ਤੇ ਸਿਆਣੇ ਸਨ। ਮੈਂ ਉੱਤੇ ਆਪਣੇ ਕਮਰੇ ਵਿੱਚ ਆ ਗਿਆ, ਪਰ ਮੈਂ ਹੇਠਾਂ ਉਹਨਾਂ ਸਾਰਿਆਂ ਨੂੰ ਦੇਖ ਕੇ ਸੁਣ ਰਿਹਾ ਸਾਂ। ਮੇਰੀ ਭੈਣ ਨੇ ਪਾਲ ਨੂੰ ਘੁੱਟ ਕੇ ਜੱਫੀ ਪਾ ਲਈ। ਪਾਲ ਪਹਿਲਾਂ ਤਾਂ ਥੋੜ੍ਹਾ ਹੈਰਾਨ ਹੋਈ, ਪਰ ਪਿੱਛੋਂ ਤਾਂ ਇਉਂ ਰਲ ਮਿਲ ਗਈ ਜਿਵੇਂ ਸਾਡੇ ਘਰ ਦੀ ਪੁਰਾਣੀ ਮੈਂਬਰ ਹੁੰਦੀ ਆ। ਪਾਲ ਦੀ ਪ੍ਰਸੰਨਤਾ ਬਿਲਕੁਲ ਮੁਗਧ ਹੋ ਚੁੱਕੀ ਸੀ। ਉਸ ਲਈ ਅਜਿਹੇ ਪ੍ਰਸੰਨ ਪਿਆਰ ਦੀ ਆਸ ਸਦਾ ਲਈ ਕਿਸਮਤ ਦੀ ਕਾਲਖ ਵਿੱਚ ਛਿਪ ਚੁੱਕੀ ਸੀ। ਮੇਰੀ ਭੈਣ ਉਸ ਨਾਲ ਇਸ ਤਰ੍ਹਾਂ ਗੱਲਾਂ ਕਰ ਰਹੀ ਸੀ ਜਿਵੇਂ ਉਹ ਬੜੇ ਚਿਰ ਤੋਂ ਉਸ ਦੀ ਸਹੇਲੀ ਸੀ। ਮੇਰੀ ਭੈਣ ਨੇ ਪੁੱਛਿਆ, ਦੱਸੋ ਕੀ ਖਾਣਾ ਪੀਣਾ ਹੈ? ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਰਹੀ। ਇਸ ਦਾ ਮਤਲਬ ਇਹ ਹੈ ਕਿ ਮਿਲਣ ਤੋਂ ਅੱਗੋਂ ਜ਼ਰੂਰ ਭੁੱਖ ਜਾਂ ਤ੍ਰੇਹ ਸੀ। ਤੁਸੀਂ ਆਪਣੇ ਭਰਾ ਵਾਂਗ ਬਹੁਤ ਚਤੁਰ ਹੋ, ਪਾਲ ਨੇ ਹੱਸਦਿਆਂ ਕਿਹਾ। ਤੁਹਾਡੇ ਬੁੱਲ੍ਹ ਕੁਮਲਾਏ ਪਏ ਹਨ, ਕੇਵਲ ਧੁੱਪੇ ਆਉਣ ਨਾਲ। ਪਾਲ ਨੇ ਬੁੱਲ੍ਹਾਂ ਤੋਂ ਦੀ ਜੀਭ ਫੇਰੀ ਤੇ ਬੁੱਲ੍ਹ ਤਰੇਲ ਪੈ ਕੇ ਨਿਖਰੀਆਂ ਕੰਵਲ ਪੱਤੀਆਂ ਵਾਂਗ ਚਮਕ ਪਏ। ਦੱਸੋ ਨਾ ਕੀ ਪੀਣਾ? ਭੈਣ ਨੇ ਕਾਹਲਿਆਂ ਪੈ ਕੇ ਪੁੱਛਿਆ। ਜੋ ਤੁਸੀਂ ਪਿਆ ਦੇਵੋ। ਨਿੰਬੂ ਰਸੋਈ ਵਿੱਚ ਦੋ ਪਏ ਹਨ, ਬੇਬੇ ਜੀ ਨੇ ਟੇਰਨ ਤੋਂ ਅੱਟੀ ਲਾਹੁੰਦਿਆਂ ਆਖਿਆ। ਸ਼ਿਕੰਜਵੀ ਕਰ ਲਿਆ ਜਾਂ ਖੱਟੀ ਲੱਸੀ ਵਿੱਚ ਖੰਡ ਪਾ ਲਿਆ। ਹੋਰ ਦੁਪਹਿਰੇ ਚਾਹ ਤੇ ਪੀਣੀ ਨਹੀਂ। ਮੇਰਾ ਖਿਆਲ ਹੈ ਖੱਟੀ ਲੱਸੀ ਚੰਗੀ ਰਹੇਗੀ, ਪਾਲ ਨੇ ਜਾਂਦੀ ਭੈਣ ਨੂੰ ਕਿਹਾ। ਤੁਸੀਂ ਕੀ ਕੰਮ ਕਰਦੇ ਹੋ? ਬੇਬੇ ਜੀ ਨੇ ਸੁਭਾਵਿਕ ਪੁੱਛਿਆ। ਗੌਰਮੈਂਟ ਦੀਆਂ ਡਿੱਗਦੀਆਂ ਲਾਲਾਂ ਪੂੰਝਦੇ ਹਨ, ਮੈਂ ਉੱਤੋਂ ਉੱਤਰ ਦਿੱਤਾ। ਬੇਬੇ ਜੀ ਤੇ ਪਾਲ ਦੋਵੇਂ ਹੱਸ ਪਈਆਂ। ਬੇਬੇ ਜੀ ਨੇ ਮੁੜ ਕੇ ਕਿਹਾ, ਭਲਾ ਬੀਬੀ ਜੀ, ਨੌਕਰੀ ਕਰਨ ਦਾ ਡਰ ਵੀ ਕੀ ਹੈ, ਆਦਮੀ ਦੀ ਜੂਨ ਸੁਧਰ ਜਾਂਦੀ ਹੈ। ਪਰ ਬਲਬੀਰ ਨੂੰ ਤਾਂ ਥੋੜ੍ਹਾ ਪੁੱਛੋ ਕਿਵੇਂ ਮਿਰਚਾਂ ਲੜਦੀਆਂ ਵਾਂਗ ਖਿੱਚਦਾ। ਐਵੇਂ ਸਾਰੀ ਦਿਹਾੜੀ ਕਾਗਜ਼ਾਂ ਨਾਲ ਮੱਥਾ ਮਾਰੀ ਜਾਂਦਾ, ਸਾਨੂੰ ਤਾਂ ਇਸ ਦੇ ਸ਼ਦਾਈ ਹੋਣ ਜਾਣ ਦਾ ਵੀ ਡਰ ਹੈ। ਪਾਲ ਨੇ ਇੰਨਾ ਪੜ੍ਹ ਲਿਖ ਕੇ ਜ਼ਰੂਰ ਕਿਸੇ ਨੌਕਰੀ ਤੇ ਹੋਣਾ ਚਾਹੀਦਾ। ਪਾਲ ਨੇ ਹੱਸਦਿਆਂ ਮੇਰੇ ਵੱਲ ਵਿਅੰਗ ਕੀਤਾ। ਮੈਂ ਮੁਸਕਰਾਉਂਦਿਆਂ ਫਿਰ ਕਿਹਾ, ਪੈਟਰਿਕ ਹੈਨਰੀ ਪੱਛਮੀ ਵਿਦਵਾਨ ਨੇ ਕਿਹਾ ਸੀ ਕਿ ਮੈਨੂੰ ਆਜ਼ਾਦੀ ਦਿਓ ਨਹੀਂ ਤਾਂ ਮੌਤ। ਕੱਲ੍ਹ ਨੂੰ ਕੋਈ ਕੰਨ ਪਾਟੀ ਤੇਰੇ ਮਗਰ ਲੱਗ ਗਈ, ਉਸ ਨੂੰ ਕਿਤਾਬਾਂ ਖਾਣ ਨੂੰ ਦੇ ਦਿਆ ਕਰੀਂ, ਤੇਰੇ ਪਾਉਣੇ ਗਲ ਵਿੱਚ ਫਾਹੀ, ਤੂੰ ਨਹੀਂ ਐਵੇਂ ਸੂਤ ਆਉਂਦਾ। ਬੇਬੇ ਨੇ ਵੀ ਸਿਰ ਹਿਲਾਇਆ ਤੇ ਹੱਸਦੀ ਹਾਮੀ ਭਰੀ। ਉਧਰੋਂ ਭੈਣ ਲੱਸੀ ਲੈ ਕੇ ਆ ਗਈ। ਉਸ ਤੋਂ ਵੀ ਹੱਸਦੀ ਤੋਂ ਥੋੜ੍ਹੀ ਲੱਸੀ ਡੁੱਲ੍ਹ ਗਈ ਅਤੇ ਉਸ ਇੱਕ ਆਪਣੀ ਚਲਾਉਂਦਿਆਂ ਕਿਹਾ, ਇਹਦਾ ਵਿਆਹ ਹੋ ਜਾਵੇ ਇੱਕ ਵਾਰ, ਇਹ ਆਪੇ ਹੀ ਸੂਤ ਹੋ ਜਾਵੇਗਾ। ਫਿਰ ਇਸ ਨੇ ਕਿਸੇ ਦੇ ਕਹੇ ਤੋਂ ਬਿਨਾਂ ਹੀ ਚੌ ਮੋਢੇ ਤੇ ਹੱਥ ਵਿੱਚ ਪੁਰਾਣੀ ਫੜ ਲੈਣੀ ਹੈ। ਦੇਖਣਾ ਫਿਰ ਮੈਰੇ ਦੇ ਕਿਆਰਾਂ ਦਾ ਖੱਬਲ ਕਿਵੇਂ ਸੁੱਕਦਾ ਹੈ। ਕੰਮ ਕਰਨਾ ਬੀਬੀ ਜੀ ਕੋਈ ਬੁਰਾ ਨਹੀਂ, ਪਰ ਮੈਂ ਹੀਰਾ ਹਰਨ ਜੰਗਲਾਂ ਵਿੱਚ ਚਰਨ ਵਾਲਾ, ਨਦੀਆਂ ਦੇ ਪਾਣੀ ਪੀਣ ਵਾਲਾ, ਕਦੋਂ ਸੁੱਕੇ ਸੜੇ ਬਾਗ ਵੇਖਦਾ ਤੇ ਛੱਪੜਾਂ ਦੇ ਪਾਣੀ ਪੀਂਦਾ। ਬੀਬੀ ਮੈਨੂੰ ਫੜਨ ਵਾਲੀਆਂ ਫਾਹੀਆਂ ਅਜੇ ਬਣੀਆਂ ਨਹੀਂ। ਕਿੱਥੇ ਰੋਹੀਆਂ ਦੇ ਖੁੱਲ੍ਹੇ ਜਾਨਵਰ, ਕਿੱਥੇ ਧੜੀ ਧੜੀ ਦੇ ਸੰਗਲ ਗਲ ਵਿੱਚ ਪਾਏ ਤੇ ਮੁੰਨੀਆਂ ਨਾਲ ਫਾਹੇ ਦਿੱਤੀਆਂ ਮੱਝਾਂ। ਆਜ਼ਾਦੀ ਵੀ ਕੋਈ ਵੇਚਦਾ? ਥੋੜ੍ਹੀ ਜਰੈਂਤ ਕਰ, ਵੇਖਾਂਗੀ ਤੇਰਾ ਤਮਾਸ਼ਾ। ਬੇਬੇ ਜੀ ਨੇ ਟੋਕਰੀ ਵਿੱਚੋਂ ਗਲੋਟਾ ਲੈਂਦਿਆਂ ਕਿਹਾ। ਤਾਂ ਫਿਰ ਕੀ ਹੋਇਆ ਬੇਬੇ ਜੀ, ਚੱਕ ਲਵਾਂਗੇ ਸਿਰ ਨੀਵਾਂ ਕਰਕੇ ਚੌਂ ਪ੍ਰਾਣੀ। ਪਾਲ ਲੱਸੀ ਪੀ ਰਹੀ ਸੀ। ਸਾਰਿਆਂ ਦੇ ਹਾਸੇ ਨਾਲ ਉਸ ਨੂੰ ਵੀ ਹਾਸੇ ਨਾਲ ਗਲੱਥੂ ਆ ਗਿਆ। ਭੈਣ ਜੀ ਦੇ ਹਾਸੇ ਅੱਖਾਂ ਵਿੱਚੋਂ ਪਾਣੀ ਆ ਗਿਆ। ਦੇਖਿਆ, ਇਹ ਤਾਂ ਸਭ ਮੋਰੀ ਨਿਕਲ ਜਾਂਦਾ ਹੈ, ਭੈਣ ਨੇ ਹੱਸਦਿਆਂ ਹੱਸਦਿਆਂ ਮਸਾਂ ਕਿਹਾ। ਮੈਂ ਮੁੜ ਕੁਰਸੀ ਤੇ ਆ ਬੈਠਾ। ਮੈਨੂੰ ਇਸ ਪ੍ਰਕਾਰ ਦੀ ਸਾਰੀ ਖੱਪ ਤੋਂ ਇੱਕ ਤਰ੍ਹਾਂ ਨਫ਼ਰਤ ਜਿਹੀ ਸੀ। ਅਸਲ ਵਿੱਚ ਮੇਰੇ ਅੰਦਰ ਕਾਮਨਾਵਾਂ ਭਟਕੀਆਂ ਹੋਈਆਂ ਸਨ, ਉਹ ਸ਼ਾਂਤ ਹੁੰਦੀਆਂ ਹੀ ਨਹੀਂ ਸਨ ਅਤੇ ਮੈਨੂੰ ਟਿਕਾ ਆਉਂਦਾ ਨਹੀਂ ਸੀ। ਇਸ ਕਰਕੇ ਸਾਰੀ ਦੁਨੀਆ ਨੂੰ ਪਾਗਲਖਾਨਾ ਸਮਝਣ ਲਈ ਮਜਬੂਰ ਸਾਂ। ਕਈਆਂ ਦਿਨਾਂ ਤੋਂ ਇਸ ਸੋਚ ਵਿੱਚ ਬਿਲਕੁਲ ਚੂਰ ਹੋਇਆ ਪਿਆ ਸਾਂ ਕਿ ਕਿਉਂ ਨਾ ਆਪਣੀਆਂ ਜੀਵਨ ਆਸਾਂ ਪਾਲ ਦੇ ਸਖਣੇ ਜੀਵਨ ਪਿਆਲੇ ਵਿੱਚ ਉਲਟੀਆਂ ਜਾਣ, ਪਰ ਮਨ ਪੂਰਨ ਰਾਜੀ ਨਹੀਂ ਸੀ। ਗੁਰਦੇਵ ਗਿਆਨ ਅੱਡੀ ਨਿਰਾਲੇ ਰਾਹਾਂ ਵਿੱਚ ਖਿੱਚੀ ਫਿਰਦਾ ਸੀ। ਪਾਲ ਦਾ ਹੁਸਨ ਨਿੱਤ ਨਿਖਰਵੀਂ ਸਵੇਰ ਬਣ ਮੇਰੇ ਦਿਲ ਦੀ ਧਰਤੀ ਪ੍ਰਕਾਸ਼ ਰਿਹਾ ਸੀ। ਵਿਲਕਦੀਆਂ ਕਾਮਨਾਵਾਂ ਪਾਲ ਵੱਲ ਬਾਹਾਂ ਚੁੱਕ ਚੁੱਕ ਭੱਜਦੀਆਂ, ਪਰ ਮਨ ਮਜ਼ਬੂਤ ਇਰਾਦੇ ਤੇ ਅਡੋਲ ਖਲੋਤਾ ਆਫਤਾਂ ਦੇ ਝੋਲਿਆਂ ਦੀ ਆਪਣੇ ਆਦਰਸ਼ ਨੂੰ ਪਛਾਣਦਾ ਖਾਮੋਸ਼ ਸੀ। ਕਾਮਨਾਵਾਂ ਰਬੜ ਦੇ ਫੀਤੇ ਵਾਂਗ ਵਧੀਆਂ ਮੁੜ ਆਪਣੇ ਖੁਸ਼ਕ ਘੋਰਨਿਆਂ ਵਿੱਚ ਆ ਵੜਦੀਆਂ ਸਨ, ਕਿਉਂਕਿ ਮਨ ਬਿਨਾਂ ਉਹਨਾਂ ਦੀ ਕਿਤੇ ਵੀ ਪਹੁੰਚ ਨਹੀਂ ਸੀ। ਮੈਨੂੰ ਇਉਂ ਭਾਸ ਰਿਹਾ ਸੀ ਜਿਵੇਂ ਮੇਰੇ ਗੁਰਦੇਵ ਮੇਰੀ ਹਰ ਨਿੱਕੀ ਮੋਟੀ ਹਰਕਤ ਨੂੰ ਮੇਰੇ ਸਿਰ ਤੇ ਖਲੋਤੇ ਦੇਖ ਰਹੇ ਹਨ ਅਤੇ ਮੇਰੇ ਹੋ ਰਹੇ ਇਮਤਿਹਾਨ ਦਾ ਆਨੰਦ ਮਿੱਠੀਆਂ ਮੁਸਕਾਨਾਂ ਵਿੱਚ ਮਾਣ ਰਹੇ ਹਨ। ਚੰਗਾ ਗੋਰਖ ਧੰਦਾ ਮੇਰੇ ਅੱਗੇ ਸੁੱਟਿਆ ਹੈ ਗੁਰਦੇਵ। ਸਭ ਤੋਂ ਵੱਡੀ ਹੈਰਾਨੀ ਗੱਲ ਇਹ ਸੀ ਕਿ ਪਾਲ ਦੇ ਮੇਰੇ ਕੋਲ ਆ ਜਾਣ ਤੇ ਮੇਰਾ ਸਬਰ ਬਿਲਕੁਲ ਅਡੋਲ ਇੱਕ ਆਚਾਰਿਆ ਦੇ ਦਿਲ ਵਾਂਗ ਗੰਭੀਰ ਹੋ ਜਾਂਦਾ ਸੀ, ਪਰ ਉਸ ਦੇ ਚਲੇ ਜਾਣ ਤੇ ਜਾਂ ਪਰੇ ਹੋ ਜਾਣ ਤੇ ਦਿਲ ਵਿੱਚ ਮਚਲਾਨ ਉੱਠ ਖਲੋਂਦੀ। ਕੌਣੀ ਦੇਵੀ ਸ਼ਕਤੀ ਉਸ ਵੇਲੇ ਮਨ ਨੂੰ ਸਵੱਛ ਤੇ ਪਵਿੱਤਰ ਬਣਾ ਦਿੰਦੀ ਹੈ।
ਜੇਕਰ ਕੋਈ ਉਸ ਵੇਲੇ ਮਨ ਮੰਦਰ ਨੂੰ ਦੇਖਦਾ ਤਾਂ ਭਗਤੀ ਭਾਵਨਾ ਕਾਇਲ ਹੋ ਕੇ ਖਿਆਲ ਕਰਦਾ ਕਿ ਇਸ ਵਿੱਚ ਸ਼ੈਤਾਨ ਰੂਹ ਆ ਕੇ ਅੱਧਾ ਪਲ ਵੀ ਜਿਉਂਦੀ ਨਹੀਂ ਰਹਿ ਸਕਦੀ। ਪਰ ਜਦੋਂ ਫਿਤਰਤ ਸਵੇਰ ਦੀ ਬਜਾਏ ਸ਼ਾਮ ਦੀ ਝਾਕੀ ਲਿਆਉਂਦੀ ਤਾਂ ਖਿਆਲ ਕਰਦਾ ਕਿ ਇਸ ਗੁਨਾਹ ਘਰ ਵਿੱਚ ਕਿਸੇ ਪਵਿੱਤਰ ਆਤਮਾ ਨੇ ਅਜ਼ਲਾਂ ਤੋਂ ਪੈਰ ਨਹੀਂ ਰੱਖਿਆ। ਜੀਵਨ ਦੇ ਦੋ ਪਹਿਲੂ ਨਫ਼ਰਤ ਤੇ ਪਿਆਰ, ਗੁਨਾਹ ਤੇ ਨੇਕੀ ਸਦਾ ਤੋਂ ਕਹਿੰਦੇ ਆਏ ਹਨ। ਗੁਰਦੇਵ ਦਾ ਉਪਦੇਸ਼ ਸੀ, ਪਿਆਰ ਤੇਰਾ ਮਹਿਬੂਬ ਹੈ ਤੇ ਉਸ ਨੂੰ ਮਿਲਣਾ ਨੇਕੀ, ਗੁਨਾਹ ਤੇਰਾ ਵੈਰੀ ਤੇ ਨਫ਼ਰਤ ਤੇਰੀ ਉਸ ਨਾਲ ਲੜਾਈ। ਪਰ ਮੇਰੇ ਗੁਰੂਦੇਵ, ਮੈਂ ਗੁਨਾਹ ਨੂੰ ਛੋਹੇ ਬਿਨਾਂ ਪਿਆਰ ਨੂੰ ਕਿਉਂ ਕਰ ਜਾਣ ਸਕਾਂਗਾ? ਗੁਰਦੇਵ, ਇੱਥੇ ਮੇਰੀ ਸਹਾਇਤਾ ਕਰੋ, ਅੱਗੇ ਹਨੇਰਾ ਹੈ, ਮੈਨੂੰ ਕੁਝ ਨਹੀਂ ਦਿਸਦਾ। ਮੈਂ ਗੁਨਾਹ ਵਿੱਚ ਆਨੰਦਮਈ ਲੱਜ਼ਤ ਵੇਖ ਰਿਹਾ ਹਾਂ। ਮੇਰਾ ਆਪਣਾ ਆਪ ਕੰਬ ਰਿਹਾ ਸੀ। ਖਬਰਦਾਰ, ਸੱਚਾਈ ਦੇ ਰਾਹ ਤੋਂ ਜਿੰਨਾ ਪਾਸੇ ਹੋਵੋਗੇ ਓਨਾ ਹੀ ਸਮੇਂ ਦੇ ਤੇਜ਼ ਫਿਰਦੇ ਚੱਕਰ ਨਾਲ ਕੱਟਿਆ ਜਾਵੇਗਾ। ਗੁਨਾਹ ਵੱਲ ਚੁੱਕੀਆਂ ਬਾਹਾਂ ਕਦੇ ਸਾਬਤ ਨਹੀਂ ਰਹਿ ਸਕਦੀਆਂ। ਗੁਰਦੇਵ, ਓ ਮਹਾਪ੍ਰਭੂ, ਇਹ ਮੈਂ ਕੀ ਸੋਚ ਰਿਹਾ ਸੀ? ਗੁਲਾਮੀ ਦੇ ਦੁੱਖ ਸਹਿ ਕੇ ਜਿਹੜਾ ਪੁਰਸ਼ ਆਜ਼ਾਦ ਹੋ ਜਾਵੇ, ਕਦੇ ਉਹ ਵੀ ਮੁੜ ਕੇ ਗੁਲਾਮੀ ਕਬੂਲਦਾ ਹੈ? ਇੱਥੇ ਸੁਤੰਤਰਤਾ ਵਿੱਚ ਮੇਰਾ ਸਾਹ ਸੁਖਾਲਾ ਤੇ ਆਨੰਦਮਈ ਹੈ। ਮੈਂ ਵਿਸ਼ਿਆਂ ਤੇ ਹਜ਼ਾਰ ਵਾਰ ਥੁੱਕਦਾ ਹਾਂ। ਕਿੱਥੇ ਇਨਸਾਨ ਭਗਵਾਨ ਰੂਪ, ਕਿੱਥੇ ਵਿਸ਼ਿਆਂ ਦਾ ਸੁਆਮੀ ਸ਼ੈਤਾਨ। ਮੈਨੂੰ ਨਫ਼ਰਤ ਹੈ ਉਸ ਨਾਲ। ਇਹ ਉਜਾਲੇ ਘਰ ਵਿੱਚ ਹਨੇਰਾ ਕਿਸ ਤਰ੍ਹਾਂ ਆ ਸਕਦਾ ਹੈ? ਮਜਨੂੰ ਅੱਜ ਰੋਟੀ ਨਹੀਂ ਖਾਣੀ? ਬੇਬੇ ਜੀ ਨੇ ਇੱਕ ਵਾਰੀ ਮੇਰੇ ਖਿਆਲਾਂ ਵਿੱਚ ਬੰਬ ਚੁੱਕ ਮਾਰਿਆ। ਰੋਟੀ ਰੋਟੀ ਅੱਜ ਖਾ ਨਹੀਂ ਲਈ? ਮੈਂ ਹੈਰਾਨ ਜਿਹਾ ਹੋ ਕੇ ਕਿਹਾ। ਵੇ ਕਦੋਂ ਸਿਰ ਫਿਰ ਗਿਆ ਈ? ਲੈ ਪਾਗਲ ਹੋਣ ਵਿੱਚ ਅਜੇ ਕੋਈ ਕਸਰ ਬਾਕੀ ਹੈ? ਚੰਗਾ ਜੇ ਨਹੀਂ ਖਾਧੀ ਤਾਂ ਬੇਬੇ ਜੀ ਇੱਥੇ ਹੀ ਫੜਾ ਦਿਓ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਮੈਂ ਆਪਣੀ ਭੈਣ ਨੂੰ ਤਰਲੇ ਵਜੋਂ ਕਿਹਾ। ਸਾਥੋਂ ਨਹੀਂ ਰੋਟੀ ਲੈ ਕੇ ਉੱਤੇ ਆਈਦਾ, ਵਿਆਹ ਕਰਵਾ ਲੈ, ਫਿਰ ਭਾਵੇਂ ਵਹੁਟੀ ਤੋਂ ਬਾਗ ਵਿੱਚ ਰੋਟੀ ਮੰਗਵਾ ਲਿਆ ਕਰੀਂ। ਵਹੁਟੀ ਤਾਂ ਮੈਂ ਅੱਜ ਲਿਆਉਂਦਾ ਹਾਂ, ਪਰ ਤੁਸਾਂ ਰੱਖਣੀ ਨਹੀਂ। ਅਸੀਂ ਨਹੀਂ ਰੱਖਣੀ, ਡਰਦਾ ਆਪ ਨਹੀਂ ਲਿਆਉਂਦਾ ਬਈ ਮੈਨੂੰ ਕੰਮ ਕਰਨਾ ਪਵੇਗਾ। ਵਹੁਟੀ ਤਾਂ ਅੱਜ ਸੁੱਖ ਨਾਲ ਆਪ ਹੀ ਆ ਗਈ ਏ, ਜਾ ਕੇ ਲਿਆਉਣ ਦੀ ਵੀ ਖੇਚਲ ਨਹੀਂ ਕਰਨੀ ਪਈ। ਆਹਾ, ਹੱਸ ਹੱਸ ਸਾਰੇ ਲੋਟਪੋਟ ਹੋ ਗਏ। ਭੈਣ ਨੇ ਮੁੜ ਪਾਲ ਨੂੰ ਕਿਹਾ, ਦੱਸੋ ਖਾਂ ਤੁਸੀਂ ਚੋਰੀ ਚੋਰੀ ਕੀ ਮਿੱਥਿਆ? ਜੇ ਬੀਬੀ ਤੂੰ ਰੱਖ ਕੇ ਰਾਜ਼ੀ ਹੈ ਤਾਂ ਮੈਂ ਕੀ ਆਖਦੀ ਹਾਂ, ਇਹੋ ਜਿਹੀ ਨਣਦ ਤਾਂ ਰੱਬ ਦੇਵੇ। ਚੰਗਾ ਉੱਠ ਫਿਰ ਫੜਾ ਰੋਟੀ ਉਸ ਨੂੰ ਉੱਤੇ। ਭੈਣ ਨੇ ਉਸ ਦਾ ਮੋਢਾ ਹਿਲਾਉਂਦਿਆਂ ਕਿਹਾ, ਲੈ ਅਜੇ ਪਹਿਲੇ ਦਿਨ ਹੀ? ਹੋਰ ਕਮਲੀ, ਉਸ ਤਾਂ ਤੇਰਾ ਹੁਣ ਤਾਈਂ ਮੂੰਹ ਹੀ ਨਹੀਂ ਵੇਖਿਆ ਹੋਣਾ, ਤੈਨੂੰ ਤਾਂ ਰੋਟੀ ਫੜਾਉਂਦੀ ਨੂੰ ਸ਼ਰਮ ਆਵੇਗੀ। ਅੰਨੀਏ ਘੁੰਡ ਤਾਂ ਕੱਢ ਲੈ, ਸਾਹਮਣੇ ਖੜਾ ਵੇਖੀ ਜਾਂਦਾ ਈ। ਬਹੁਤ ਹਾਸਾ ਮੱਚਿਆ। ਭੈਣ ਨੇ ਉੱਠ ਕੇ ਰੋਟੀ ਪਾਲ ਨੂੰ ਲਿਆ ਫੜਾਈ ਅਤੇ ਨਾਲ ਹੀ ਪੰਪ ਤੋਂ ਇੱਕ ਗੜਵੀ ਹੱਥ ਧੋਣ ਲਈ ਪਾਣੀ ਦੀ ਭਰ ਦਿੱਤੀ। ਸਾਰੇ ਹੱਸ ਹੱਸ ਦੂਹਰੇ ਹੋ ਰਹੇ ਸਾਂ। ਗੱਲ ਕੀ, ਉਸਨੇ ਰੋਟੀ ਮੈਨੂੰ ਲਿਆ ਫੜਾਈ। ਮੇਰੀ ਖੁਸ਼ੀ ਵਿੱਚ ਭੁੱਖ ਤਿੱਤਰ ਪਿੱਤਰ ਹੋ ਗਈ। ਮੈਂ ਥੋੜ੍ਹਾ ਬਹੁਤ ਖਾਧਾ। ਮੁੜ ਥਾਲੀ ਭੁੰਜੇ ਰੱਖਦਿਆਂ ਪਾਲ ਤੋਂ ਪੁੱਛਿਆ, ਤੁਸਾਂ ਰੋਟੀ? ਮੈਨੂੰ ਕੋਈ ਭੁੱਖ ਨਹੀਂ। ਓ ਤਾਂ ਤੁਸੀਂ ਉੱਧਰੋਂ ਰੋਟੀ ਖਾ ਕੇ ਨਹੀਂ ਆਏ? ਮੁੜ ਮੈਂ ਭੈਣ ਨੂੰ ਕਿਹਾ, ਬੀਬੀ ਜੀ ਤੁਹਾਡੀ ਭਾਬੀ ਤਾਂ ਭੁੱਖੀ ਬੈਠੀ ਹੈ। ਅੱਛਾ, ਮੈਂ ਲਿਆਈ ਰੋਟੀ, ਮੈਨੂੰ ਤੇ ਰੋਟੀ ਦੀ ਲੋੜ ਨਹੀਂ ਸੀ। ਪਾਲ ਮੁੜ ਭੈਣ ਨੂੰ ਬੋਲੀ, ਬੀਬੀ ਜੀ ਰੋਟੀ ਨਾ ਲਿਆਓ। ਭੈਣ ਨੂੰ ਆਵਾਜ਼ ਸੁਣੀ ਨਾ, ਕਿਉਂਕਿ ਉਹ ਅੰਦਰ ਰੋਟੀ ਲੈਣ ਚਲੀ ਗਈ ਸੀ। ਤੁਸੀਂ ਅੱਜ ਮੇਰਾ ਬਹੁਤ ਮਖੌਲ ਬਣਾਇਆ। ਪਾਲ ਨੇ ਹੱਸਦਿਆਂ ਕਿਹਾ, ਚਲੋ ਇੰਨੇ ਜੀਆਂ ਦੀ ਖੁਸ਼ੀ ਨਾਲ ਤੁਸਾਂ ਨੇਕੀ ਖਰੀਦ ਲਈ। ਮੈਨੂੰ ਤੇ ਅੱਜ ਆਪ ਬੜਾ ਸਵਾਦ ਆਇਆ। ਕੀ ਤੁਹਾਡੇ ਸਾਰੇ ਦਿਨ ਹੀ ਇਸ ਪ੍ਰਕਾਰ ਲੰਘਦੇ ਹਨ? ਕਿੰਨੇ ਖੁਸ਼ਕਿਸਮਤ ਹੋ ਤੁਸੀਂ। ਤੁਹਾਡੇ ਨਾਲ ਅੱਜ ਮੇਰੀ ਕੁਟੀਆ ਭਰੀ ਪਈ ਹੈ। ਜਦੋਂ ਤੁਸੀਂ ਚਲੇ ਜਾਓਗੇ ਸ਼ਾਇਦ ਮੇਰਾ ਦਿਲ ਵੀ ਸੱਖਣਾ ਹੋ ਜਾਵੇ। ਇਹ ਕਿਸ ਤਰ੍ਹਾਂ ਹੋ ਸਕਦਾ? ਤੁਹਾਡੇ ਕੋਲ ਕਿੰਨੇ ਪੂਜਿਆ ਮਹਾਤਮਾ ਦੀਆਂ ਫੋਟੋ, ਫੁੱਲਾਂ ਭਰੀਆਂ ਤਸਵੀਰਾਂ, ਕਵੀਆਂ ਦੇ ਖਿਲਰੇ ਵਾਲਾਂ ਵਰਗੇ ਬੋਲ, ਇਹ ਗੋਰੀਆਂ ਦੇ ਸੋਹਣੇ ਚਿੱਤਰ ਅਤੇ ਸੈਂਕੜੇ ਨਿੱਕੀਆਂ ਮੋਟੀਆਂ ਕਿਤਾਬਾਂ ਪਈਆਂ ਹਨ। ਜੇ ਤੁਹਾਡੇ ਕੋਲ ਕੁਝ ਨਹੀਂ ਤਾਂ ਫਿਰ ਸਾਰੀ ਦੁਨੀਆ ਦੇ ਸਬਰ ਦੀ ਬਗਾਵਤ ਕਿਵੇਂ ਇਨਕਲਾਬ ਤੋਂ ਰੁਕ ਸਕਦੀ ਹੈ? ਇਹ ਸਾਰੀਆਂ ਚੀਜ਼ਾਂ ਮੇਰੀ ਭੁੱਖ ਦੂਰ ਨਹੀਂ ਕਰ ਸਕੀਆਂ। ਮੈਂ ਜੜ ਦਾ ਨਹੀਂ, ਚੇਤਨਤਾ ਦਾ ਪੁਜਾਰੀ ਹਾਂ। ਇਹ ਸਾਹਮਣੀ ਸੰਗੀਤ ਕੁੜੀ ਦੀ ਤਸਵੀਰ ਸਿਵਾਏ ਮੈਨੂੰ ਤੜਫਾਨ ਦੇ ਹੋਰ ਕੁਝ ਨਹੀਂ ਕਰਦੀ, ਪਰ ਮੈਂ ਕਿਸੇ ਮੱਧ ਭਰੀ ਸੁਰ ਨੂੰ ਉਡੀਕ ਰਿਹਾ ਹਾਂ। ਇਹ ਜਨਮ ਤੋਂ ਹੀ ਖਾਮੋਸ਼ ਹੈ। ਕਿਤਾਬਾਂ ਨੇ ਮੇਰਾ ਦਿਮਾਗ ਚੱਟ ਲਿਆ, ਇੱਕ ਚੰਗੇ ਭਲੇ ਤੋਂ ਮੂਰਖ ਬਣਾ ਦਿੱਤਾ। ਨਹੀਂ ਜਾਣਦੇ ਬਹੁਤੇ ਰਿਸ਼ੀਆਂ ਦੇ ਜੀਵਨ ਜੋਬਨ ਦੀ ਵੈਰੀ ਨਿਯਮ ਨਾਵਲੀ ਵਿੱਚ ਸੁੱਕੇ ਸੜੇ ਤੇ ਕੋਰੇ ਹੁੰਦੇ ਹਨ। ਪਰ ਨਹੀਂ, ਮਾਫ ਕਰਨਾ, ਇਹਨਾਂ ਮਹਾਤਮਾ ਬਾਰੇ ਮੈਂ ਕੋਈ ਸਹੀ ਰਾਏ ਨਹੀਂ ਰੱਖਦਾ। ਮੈਂ ਫਿਰ ਮੁਸਕਰਾਉਂਦਿਆਂ ਪਾਲ ਨੂੰ ਕਿਹਾ, ਤੁਸੀਂ ਬੜੇ ਚੰਗੇ ਤੇ ਸਿਆਣੇ ਹੋ, ਜਿਹੜੇ ਮੇਰੇ ਜੀਵਨ ਭੁੱਖੇ ਖਿਆਲਾਂ ਨੂੰ ਬੜੇ ਧਿਆਨ ਨਾਲ ਸੁਣਦੇ ਹੋ। ਪਰ ਤੁਸੀਂ ਵਿੱਚ ਵਿੱਚ ਬਹੁਤ ਵਾਰ ਐਨੇ ਉਦਾਸ ਹੋ ਜਾਂਦੇ ਹੋ ਕਿ ਮੇਰਾ ਹਿਰਦਾ ਤਰਸ ਹੀ ਤਰਸ ਬਣ ਜਾਂਦਾ ਹੈ। ਉਸ ਵੇਲੇ ਮੈਂ ਤੁਹਾਡੀ ਗੰਭੀਰਤਾ ਨੂੰ ਬੜੀ ਹੈਰਾਨੀ ਨਾਲ ਵੇਖਦੀ ਹਾਂ। ਸੱਚਮੁੱਚ ਤੁਹਾਡੀ ਜ਼ਮਾਨਾ ਕਦਰ ਨਹੀਂ ਕਰ ਰਿਹਾ। ਜ਼ਮਾਨਾ ਕਿਸੇ ਤੇ ਤਰਸ ਨਹੀਂ ਖਾਇਆ ਕਰਦਾ। ਆਪੇ ਵਿੱਚ ਮਸਤੀ ਸਭ ਤੋਂ ਵੱਡੀ ਲੱਜ਼ਤ ਤੇ ਆਨੰਦ ਹੈ। ਖਿਆਮ ਕਿੰਨਾ ਰੰਗੀਲਾ ਸ਼ਾਇਰ ਹੋਇਆ ਜਿਹੜਾ ਇੱਕ ਪਿਆਲੇ ਤੋਂ ਸ਼ਹਿਨਸ਼ਾਹੀ ਠੁਕਰਾਉਣ ਦੀ ਸਿਫਾਰਿਸ਼ ਕਰਦਾ ਹੈ। ਹੋ ਸਕਦਾ ਸੀ ਉਹ ਪਿਆਲਾ ਵੀ ਤੋੜ ਛੱਡਦਾ, ਪਰ ਇਹ ਉਸ ਦਾ ਆਪਾ ਮਸਤੀ ਤੱਕ ਪੁੱਜਣ ਦਾ ਇੱਕੋ ਇੱਕ ਸਾਧਨ ਹੋ ਕੇ ਰਹਿ ਗਿਆ ਸੀ। ਵਜਦ ਦੇ ਪੰਘੂੜੇ ਵਿੱਚ ਆਤਮਾ ਦਾ ਪ੍ਰਕਾਸ਼ਕ ਹੋ ਕੇ ਹਲੋਰਾ ਮਾਰਨਾ ਹੀ ਅਸਲ ਜੀਵਨ ਆਨੰਦ ਹੈ। ਉਫ, ਦੁਨੀਆ ਤੇ ਕਿੰਨਾ ਬਕਵਾਸ ਫੈਲਿਆ ਹੋਇਆ ਹੈ। ਨਿਰਦਈ ਕਠੋਰਤਾ ਨੇ ਮਨੁੱਖਤਾ ਨੂੰ ਪਸ਼ੂ ਪੁਣੇ ਵਿੱਚ ਬਦਲ ਦਿੱਤਾ ਹੈ। ਹਰਪਾਲ, ਪਰ ਮੈਂ ਤੈਨੂੰ ਆਪਣਾ ਮੱਧ ਭਰਿਆ ਪਿਆਲਾ ਸਮਝਦਾ ਹਾਂ। ਮੇਰੇ ਮਨ ਨੂੰ ਹਰ ਸੋਗ ਤੋਂ ਮੋੜ, ਹਰ ਗੰਭੀਰ ਖਿਆਲ ਤੋਂ ਹਟਾ ਅਤੇ ਜੀਵਨ ਮੌਤ ਦੇ ਗੋਰਖ ਧੰਦੇ ਤੋਂ ਥੱਕੀ ਅਕਲ ਨੂੰ ਆਪਣੀ ਪ੍ਰਸੰਨ ਪ੍ਰੀਤ ਛੋਹ ਨਾਲ ਇੱਕ ਅਮੁੱਕ ਰਾਗਨੀ ਵਿੱਚ ਬਦਲ ਸੁੱਟ। ਮੇਰੀਆਂ ਸਾਰੀਆਂ ਮਨ ਤਾਰਾਂ ਤੇਰੀ ਛੋਹ ਮਿਜ਼ਰਾਬ ਨਾਲ ਇੱਕ ਨਿਰਤ ਕਾਂਬੇ ਵਿੱਚ ਅਮਰ ਸ਼ੁਦਾਈ ਹੋ ਜਾਣ। ਸ਼ਾਇਦ ਇਸ ਤੋਂ ਤੰਗ ਆ ਗਿਆ ਹਾਂ। ਮੇਰਾ ਇਹਨਾਂ ਵਿੱਚ ਵਸਣਾ ਅਸੰਭਵ ਹੈ। ਮੇਰੀ ਰੂਹ ਇਹਨਾਂ ਵਿੱਚ ਵਸਦੀ ਹੋਈ ਵੀ ਆਪਣੀ ਇਕੱਲਤਾ ਵਿੱਚ ਭਟਕ ਰਹੀ ਹੈ। ਆਓ। ਉਦੋਂ ਭੈਣ ਜੀ ਰੋਟੀ ਲੈ ਕੇ ਆ ਗਏ। ਉਸ ਹੱਸਦਿਆਂ ਪਾਲ ਨੂੰ ਕਿਹਾ, ਮੇਰਾ ਖਿਆਲ ਹੈ ਇਸ ਤੇ ਕੰਵਲ ਨੇ ਤੁਹਾਡੇ ਤੇ ਕੁਝ ਅਸਰ ਕਰ ਦਿੱਤਾ ਹੈ, ਜਿਸ ਕਰਕੇ ਤੁਸੀਂ ਸਿਰ ਮਾਰ-ਮਾਰ ਸ਼ੌਕ ਨਾਲ ਬੈਠੇ ਸੁਣੀ ਜਾਂਦੇ ਹੋ। ਸੱਚ ਇੱਕ ਗੱਲ ਹੈ ਕਿ ਦਾਲ ਭਾਜੀ ਰੋਟੀ ਨਾਲ ਕੁਝ ਵੀ, ਮੈਂ ਗੁਆਂਢੋਂ ਵੀ ਪਤਾ ਕਰ ਰਹੀ ਹਾਂ, ਪਰ ਰੋਟੀ ਦਾ ਵੇਲਾ ਨਾ ਹੋਣ ਕਰਕੇ ਜਵਾਬ ਹੀ ਮਿਲਿਆ। ਤੁਸਾਂ ਮਾਫ ਕਰਨਾ, ਇਹ ਥੋੜ੍ਹੀ ਸ਼ੱਕਰ ਘਿਓ ਤੇ ਸਿਰਕਾ ਗੰਢੇ ਪ੍ਰਵਾਨ ਕਰਨੇ। ਹੁਣ ਤੁਹਾਨੂੰ ਅੱਜ ਮਿੱਠੇ ਦਾ ਸ਼ਗਨ ਵੀ ਦੇਣਾ ਸੀ, ਕੁਦਰਤੀ ਰਾਸ ਆ ਗਿਆ। ਭੈਣ ਦਾ ਸੁਭਾਅ ਸਦਾ ਖੁਸ਼ ਰਹਿੰਦਾ ਸੀ। ਸਾਡੇ ਸਾਰਿਆਂ ਦੇ ਮੂੰਹ ਪ੍ਰਸੰਨਤਾ ਨਾਲ ਖਿੜੇ ਤੇ ਭਰੇ ਹੋਏ ਸਨ। ਪਾਲ ਨੇ ਥਾਲ ਫੜਦਿਆਂ ਸ਼ੱਕਰ ਵੇਖ ਕੇ ਕਿਹਾ, ਇਹ ਬੀਬੀ ਜੀ ਅਜੇ ਥੋੜ੍ਹੀ ਹੈ, ਮੈਥੋਂ ਤੇ ਦੋ ਮਹੀਨੇ ਨਹੀਂ ਮੁੱਕਣੀ। ਲੈ, ਤੁਹਾਡੇ ਜਿਹੇ ਰਿਸ਼ਟ ਪੁਸ਼ਟ ਲਈ ਕੋਈ ਬਾਹਲੀ ਨਹੀਂ, ਖਾ ਲਵੋਗੇ। ਸਾਡਾ ਹਰਬੰਸ ਤੇ ਭਰੇ ਛੰਨੇ ਤੋਂ ਘੱਟ ਨਹੀਂ ਖਾਂਦਾ। ਜੇ ਥੋੜ੍ਹੀ ਹੋਵੇ ਉੱਥੇ ਹੀ ਛੰਨਾ ਭੁੰਜੇ ਤੇ ਰੋਟੀਆਂ ਪਸ਼ੂਆਂ ਦੀ ਖੁਰਲੀ ਵਿੱਚ। ਹਾਲਾਂਕਿ ਤੁਹਾਡੇ ਨਾਲੋਂ ਕਿਤੇ ਛੋਟਾ ਦਿਸਦਾ। ਉਹ ਕੰਮ ਕਰਨ ਵਾਲਾ ਹੈ, ਮੈਂ ਉਸ ਨਾਲ ਕਿੱਥੋਂ ਰਲ ਗਈ। ਤੁਸੀਂ ਵੀ ਹੱਦ ਕਰ ਦਿਓ। ਚੰਗਾ, ਹੁਣ ਤੁਸੀਂ ਰੋਟੀ ਖਾਵੋ, ਅਸਾਂ ਅੱਜ ਬਹੁਤ ਸਾਰੀਆਂ ਗੱਲਾਂ ਕਰਨੀਆਂ। ਮੈਂ ਪਾਲ ਨੂੰ ਖਤਮ ਕਰਨ ਲਈ ਕਿਹਾ।
ਹੋਰ ਤੇਰੀ ਬੀਜਣ ਖੁਣੋਂ ਬੱਤ ਸੁੱਕਦੀ ਹੋਣੀ ਹੈ। ਗੱਲਾਂ ਮਾਰ ਲਈਆਂ ਜਾਂ ਅਮਲੀਆਂ ਵਾਂਗ ਮੂੰਹ ਛੱਡਿਆ। ਉਹ ਬਸ ਬੀਬੀ, ਬਹੁਤ ਹੱਤਕ ਨਾ ਕਰੋ ਇੱਕ ਭਲੇ ਮਾਨਸ ਦੀ। ਮੈਂ ਫਿਰ ਪਾਲ ਵੱਲ ਮੂੰਹ ਕਰਦਿਆਂ ਕਿਹਾ, ਜਦੋਂ ਘਰ ਦੇ ਸਾਡਾ ਸਤਿਕਾਰ ਨਹੀਂ ਕਰਦੇ, ਬਾਹਰਲਿਆਂ ਤਾਂ ਜ਼ਰੂਰ ਲੂਣ ਮਿਰਚਾਂ ਲਾ ਕੇ ਗੱਲਾਂ ਕਰਨੀਆਂ ਹੋਈਆਂ। ਲੋਕੀ ਪਤਾ ਨਹੀਂ ਬੋਲੀਆਂ ਦੇ ਤਿੱਖੇ ਸੂਏ ਕਿੱਥੋਂ ਤਿਆਰ ਕਰਵਾਉਂਦੇ ਹਨ। ਬਸ ਇੱਕ ਬੋਲੀ ਮਾਰੀ ਨਹੀਂ ਤੇ ਇੱਥੇ ਭਲਾ ਆਦਮੀ ਹਲਾਕ ਹੋਇਆ ਨਹੀਂ। ਹਰਬੰਸ ਹੇਠਾਂ ਆ ਗਿਆ ਸੀ। ਉਸਨੇ ਸੁਭਾਵਿਕ ਹੀ ਗਾਉਣਾ ਸ਼ੁਰੂ ਕਰ ਦਿੱਤਾ, ਤੈਨੂੰ ਸਾਧ ਨਾ ਕੀ, ਤੈਨੂੰ ਚੋਰ ਨਾ ਕੀ, ਤੂੰ ਤਾਂ ਆਪਣੀ ਨਿਬੇੜ, ਤੈਨੂੰ ਹੋਰ ਨਾ ਕੀ। ਗੱਲ ਉਸਨੇ ਸੱਚਾਈ ਦੀ ਧੜੀ ਭਰ ਕੇ ਸੁੱਟ ਪਾਈ ਸੀ। ਅਸੀਂ ਆਪਣੇ ਜੀਵਨ ਵੱਲ ਤਾਂ ਉੱਕਾ ਧਿਆਨ ਨਹੀਂ ਦਿੰਦੇ, ਪਰ ਲੋਕਾਂ ਦੀ ਚੰਗੀ ਮੰਦੀ ਦੀ ਖੂਬ ਦੰਦ ਕਥਾ ਕਰਦੇ ਹਾਂ। ਮੁੜ ਹਰਬੰਸ ਨੇ ਸਾਰਿਆਂ ਨੂੰ ਚੁੱਪ ਵੇਖ ਕੇ ਕਿਹਾ, ਤੈਨੂੰ ਭਰਾ ਧਰਮਸ਼ਾਲਾ ਵਿੱਚ ਹੁਣੇ ਬੁਲਾਇਆ, ਧਰਮਸ਼ਾਲਾ ਪਾਉਣ ਬਾਰੇ ਇਕੱਠ ਹੋਇਆ ਤੇ ਤੈਨੂੰ ਘੱਲਣ ਲਈ ਹੀ ਮੈਨੂੰ ਭੇਜਿਆ। ਕੀ ਮੇਰੇ ਬਿਨਾਂ ਸਰਦਾ ਨਹੀਂ? ਤੂੰ ਹੀ ਵੇਲਾ ਪੂਰਾ ਕਰ ਆਉਂਦਾ। ਖੁੱਭਿਆ ਗੱਡਾ ਵੈੜ ਕੇ ਨਹੀਂ ਖਿੱਚ ਸਕਦੇ। ਨਾਲੇ ਮੇਰਾ ਜੱਟ ਦਿਮਾਗ ਤੇਰੇ ਨਾਲ ਕਿਵੇਂ ਰਲ ਸਕਦਾ? ਸਾਡੇ ਵਰਗਿਆਂ ਉੱਥੇ ਸਿੱਧੀਆਂ ਆਖਣੀਆਂ ਹੋਈਆਂ, ਲੋਕਾਂ ਗੁੱਸਾ ਕਰਨਾ, ਫੇਰ ਕੀ ਸਵਾਦ ਆਊ? ਮਣਕਾ ਥਾਂ ਦੇ ਥਾਂ ਹੀ ਸੌਂਦਾ। ਮੈਂ ਪੱਗ ਬੰਨ੍ਹਦਿਆਂ ਪਾਲ ਤੋਂ ਅੱਧੇ ਘੰਟੇ ਦੀ ਛੁੱਟੀ ਲਈ। ਮੈਂ ਜਾਣਾ ਨਹੀਂ ਸਾਂ ਚਾਹੁੰਦਾ, ਪਰ ਇਹਨਾਂ ਦੁਨੀਆ ਵਾਲਿਆਂ ਦੀ ਵੀ ਗੱਲ ਮੰਨਣੀ ਹੀ ਪੈਂਦੀ ਹੈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।